ਹੁਣ punjab ਕਰੇਗਾ ਦੁੱਧ ਉਤਪਾਦਨ ਵਿੱਚ ਚੌਖਾ ਵਾਧਾ। ਜੀ ਹਾਂ, ਸੁਣ ਕੇ ਹੈਰਾਨ ਨਾ ਹੋਵੋ, ਕਿਉਂਕਿ punjab ਸਰਕਾਰ ਨੇ ਇੱਕ ਅਜਿਹਾ ਕਾਨੂੰਨ ਬਣਾਇਆ ਹੈ ਜਿਸ ਤਹਿਤ ਵੱਧ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਵਧਾਵਾ ਮਿਲੇਗਾ। ਤੇ ਇਹ ਕਾਨੂੰਨ ਹੈ ਹਰਡ ਰਜਿਸਟ੍ਰੇਸ਼ਨ ਐਕਟ। ਇਸ ਕਾਨੂੰਨ ਨਾਲ ਸੂਬੇ ਦੇ ਚੰਗੀ ਨਸਲ ਦੇ ਪਸ਼ੂਆਂ ਦਾ ਰਜਿਸਟ੍ਰੇਸ਼ਨ ਕੀਤਾ ਜਾਵੇਗਾ। ਚੰਗੀ ਨਸਲ ਦੇ ਪਸ਼ੂਆਂ ਦੇ ਵਧਣ ਨਾਲ ਦੁੱਧ ਵਿੱਚ ਵੀ ਵਾਧਾ ਹੋਵੇਗਾ।
ਵਧੀਆ ਕਿਸਮ ਦੇ ਜਿਹੜੇ ਜਾਨਵਰ ਨੇ, ਗਾਵਾਂ ਅਤੇ ਮੱਝਾਂ ਦੀ ਜੇ ਆਪਾਂ ਕਹੀਏ ਤਾਂ ਜਿਹੜੇ ਭਾਰਤ ਵਰਸ਼ 'ਚ ਸਭ ਤੋਂ ਵਧੀਆ ਜਾਨਵਰ ਸਾਡੇ ਕੋਲ ਇੱਥੇ ਉਪਲਬਧ ਨੇ, ਪਰ ਉਹਦਾ ਕੋਈ ਵੀ ਜਿਹੜਾ ਰਿਕਾਰਡ ਜਿਹੜਾ ਨਹੀਂ ਹੈ ਵੀ ਕਿਹੜੇ ਪਸ਼ੂ ਪਾਲਕ ਕੋਲ ਕਿਹੜੀ ਕਿਹੜੀ ਨਸਲ ਦਾ ਚੰਗਾ ਜਾਨਵਰ ਜਿਹੜਾ ਹੈ। ਉਹਦੇ ਨਾਲ ਹੈ ਇੱਕ ਦੇ ਸਾਡੇ ਕੋਲ ਜਿਹੜਾ ਰਿਕਾਰਡ ਜਿਹੜਾ ਆ ਜਾਏਗਾ ਕਿ ਸਾਡੇ ਜਿੱਦਾਂ ਮੱਝਾਂ ਦਾ ਹੀ ਲਾਈਏ ਕਿ 12 ਲੀਟਰ ਤੋਂ ਵੱਧ ਦੁੱਧ ਦੇਣ ਵਾਲੀਆਂ ਜਿਹੜੀਆਂ ਹੈਗੀਆਂ ਮੱਝਾਂ ਜਿਹੜੀਆਂ ਨੇ, ਕਿਹੜੇ ਕਿਹੜੇ ਸਾਡੇ ਪਸ਼ੂ ਪਾਲਕ ਵੀਰ ਕੋਲ ਨੇ। ਇਸੇ ਤਰ੍ਹਾਂ ਗਾਵਾਂ ਦੀ ਗੱਲ ਕਰੀਏ ਵੀ ਜਿੱਦਾਂ HF ਗਾਵਾਂ ਨੇ, 25 ਕਿੱਲੋ ਤੋਂ ਵੱਧ ਦੁੱਧ ਦੇਣ ਵਾਲੀਆਂ ਗਾਈਆਂ ਕਿਹੜੇ ਕਿਹੜੇ ਪਸ਼ੂ ਪਾਲਕ ਕੋਲ ਨੇ। ਇਸੇ ਤਰ੍ਹਾਂ ਜਰਸੀ ਗਾਵਾਂ ਦੀ ਗੱਲ ਕਰੀਏ, 20 ਕਿੱਲੋ ਜਾਂ 15 ਕਿੱਲੋ ਤੋਂ ਦੁੱਧ ਦੇਣ ਵਾਲੀਆਂ ਕਿਹਦੇ ਕੋਲ ਨੇ। ਤਾਂ ਕੋਈ ਸਾਡੇ ਕੋਲ ਮੁਕੰਮਲ ਜਿਹੜਾ ਰਿਕਾਰਡ ਆ ਜਾਵੇਗਾ ਕਿ ਚੰਗੀ ਨਸਲ ਦੇ ਜਾਨਵਰ ਜਿਹੜੇ ਨੇ ਕਿਹੜੇ ਕਿਹੜੇ ਪਸ਼ੂ ਪਾਲਕਾਂ ਕੋਲ ਨੇ, ਅਤੇ ਉਹਨਾਂ ਨੂੰ ਅਸੀਂ ਜਿਹੜੇ ਹੈਗੇ ਪਸ਼ੂ ਪਾਲਕਾਂ ਦੀ ਅਸੀਂ ਹੈ ਕਿ ਪਹਿਲੋਂ ਚੁਆਈ ਕਰਾਵਾਂਗੇ, ਫਿਰ ਉਹਨਾਂ ਦੀ ਹਰ ਮਹੀਨੇ ਮਹੀਨੇ ਬਾਅਦ ਜਿਹੜੀਆਂ ਹੈਗੀਆਂ 10 ਚੁਆਈਆਂ ਅਸੀਂ ਕਰਾਵਾਂਗੇ। ਉਹਦੇ ਬੇਸ ਦੇ ਉੱਤੇ ਇੱਕ ਸੂਏ ਦੇ ਵਿੱਚ ਜਿੰਨਾ ਪਸ਼ੂ ਜਿਹਨੇ ਜਿਹੜਾ ਦੁੱਧ ਦਿੱਤਾ ਹੈ, ਉਹਦੇ ਬੇਸ ਦੇ ਉੱਤੇ ਅਸੀਂ ਪਸ਼ੂ ਦੀ ਰਜਿਸਟ੍ਰੇਸ਼ਨ ਕਰਾਂਗੇ। ਜਦੋਂ ਪਸ਼ੂ ਪਾਲਕ ਸਾਡੇ ਕੋਲ ਆਏਗਾ, ਪਹਿਲਾਂ ਉਹਦੇ ਜੋ ਸਾਨੂੰ ਦੱਸੇਗਾ ਉਹਦੇ ਬੇਸ 'ਤੇ ਅਸੀਂ ਪ੍ਰੋਵੀਜ਼ਨਲ ਰਜਿਸਟ੍ਰੇਸ਼ਨ ਉਹਦੀ ਕਰਾਂਗੇ। ਫਿਰ ਅਸੀਂ ਉਹਦੀ ਹਰ ਮਹੀਨੇ ਮਹੀਨੇ ਬਾਅਦ ਜਿਹੜੀਆਂ ਉਹਦੀਆਂ 10 ਚੁਆਈਆਂ ਲਗਾਤਾਰ ਕਰਾਂਗੇ। ਫਿਰ ਸਾਡੇ ਜਿਹੜਾ ਮਿਆਰ ਦੇ 'ਚ ਇਹ ਪੂਰਾ ਉਤਰੇਗਾ ਤਾਂ ਫਿਰ ਉਹਨੂੰ ਅਸੀਂ ਪੱਕੇ ਤੌਰ 'ਤੇ ਰਜਿਸਟ੍ਰੇਸ਼ਨ ਜਿਹੜੀ ਕਰਾਂਗੇ ਅਤੇ ਉਹਨੂੰ ਅਸੀਂ ਉਹਦਾ ਪ੍ਰਮਾਣ ਪੱਤਰ ਵੀ ਦੇਵਾਂਗੇ। ਉਸ ਨੂੰ ਅਸੀਂ ਜਿਹੜੀ ਇਲੈਕਟ੍ਰੋਨਿਕ ਚਿਪਸ ਨੇ ਉਹਦੇ ਨਾਲ ਉਹਨਾਂ ਨੂੰ ਯੂਨੀਕ ਨੰਬਰ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਉਹ ਵੀ ਜਿਹੜਾ ਟੈਗ ਉਹਨਾਂ ਦੇ ਪਾਵਾਂਗੇ, ਤਾਂ ਕੋਈ ਜਾਨਵਰ ਜੇ ਇੱਕ ਪਸ਼ੂ ਕੋਲ, ਇੱਕ ਪਸ਼ੂ ਪਾਲਕ ਕੋਲ ਦੂਸਰੇ ਕੋਲ ਵੀ ਚੱਲ ਜਾਂਦਾ ਤਾਂ ਵੀ ਜਿਹੜਾ ਹੈਗਾ ਉਹਦਾ ਪੂਰਾ ਜਿਹੜਾ ਰਿਕਾਰਡ ਜਿਹੜਾ ਉਹ ਰਹੇਗਾ, ਪਸ਼ੂ ਪਾਲਣ ਮਹਿਕਮੇ ਕੋਲ ਵੀ ਰਹੇਗਾ, ਉਹਨੂੰ ਵੀ ਅਸੀਂ ਸਰਟੀਫਿਕੇਟ ਦੇਵਾਂਗੇ।
ਪਸ਼ੂਆਂ ਦਾ ਰਜਿਸਟ੍ਰੇਸ਼ਨ ਹੋਣ ਨਾਲ ਡੇਅਰੀ ਫਾਰਮਰਾਂ ਅਤੇ ਪਸ਼ੂ ਵਪਾਰੀ ਨੂੰ ਕਾਫੀ ਫਾਇਦਾ ਮਿਲੇਗਾ। ਇੰਨਾ ਹੀ ਨਹੀਂ, ਬਲਕਿ ਰਜਿਸਟ੍ਰੇਸ਼ਨ ਦੀ ਇਸ ਪ੍ਰਕਿਰਿਆ ਨਾਲ ਅਵਾਰਾ ਪਸ਼ੂਆਂ ਉੱਤੇ ਨਕੇਲ ਪਾਈ ਜਾਵੇਗੀ, ਜਿਸ ਨਾਲ ਸੜਕ ਹਾਦਸਿਆਂ ਤੇ ਰੋਕ ਲੱਗੇਗੀ। ਇਹ ਸਾਰੀ ਪ੍ਰਕਿਰਿਆ ਇੱਕ ਚਿੱਪ ਰਾਹੀਂ ਹੋਵੇਗੀ। ਜੀ ਹਾਂ, ਇਹ ਚਿੱਪ ਪਸ਼ੂ ਦੇ ਸਰੀਰ ਵਿੱਚ ਫਿੱਟ ਕਰ ਦਿੱਤੀ ਜਾਵੇਗੀ।
ਜਿਸ ਦਾ ਸਿੱਧਾ ਕਨੈਕਸ਼ਨ ਰਜਿਸਟ੍ਰੇਸ਼ਨ ਦਫ਼ਤਰ ਵਿੱਚ ਹੋਵੇਗਾ। ਇਸ ਨਾਲ ਪਸ਼ੂ ਦੇ ਮਾਲਕ ਦੀ ਜਾਣਕਾਰੀ ਮਿਲ ਜਾਵੇਗੀ।
ਜੋ ਪਸ਼ੂ ਪਾਲਕਾਂ ਨੂੰ ਜਿਹੜਾ ਹੈਗਾ, ਕਿਉਂਕਿ ਪਹਿਲੇ ਉਹਨਾਂ ਦੇ ਪਸ਼ੂਆਂ ਦਾ ਕੋਈ ਰਿਕਾਰਡ ਨਹੀਂ ਹੈ, ਉਹ ਸਾਡੇ ਕੋਲ ਪੂਰਾ ਰਿਕਾਰਡ ਆ ਜਾਏਗਾ। ਅਸੀਂ ਉਹਨੂੰ ਆਪਣਾ ਜਿਹੜਾ ਵਿਭਾਗ ਦਾ ਜਿਹੜੀ ਸਾਡੀ ਸਾਈਟ ਹੈ ਇੰਟਰਨੈਟ 'ਤੇ ਉੱਤੇ ਵੀ ਪਾਵਾਂਗੇ, ਤਾਂ ਕਿ ਸਾਰੀ ਦੁਨੀਆ ਦੇ ਲੋਕ ਦੇਖ ਸਕਣ ਵੀ ਕਿਹੜੀ ਕਿਹੜੀ ਨਸਲ ਦੇ ਕਿਹੜੇ ਕਿਹੜੇ ਪਸ਼ੂ ਪਾਲਕਾਂ ਕੋਲ ਵਧੀਆ ਜਾਨਵਰ ਨੇ। ਇਸੇ ਤਰ੍ਹਾਂ ਜੇ ਉਹਨੇ ਕੋਈ ਜਾਨਵਰ ਜੇ ਉਹਨੇ ਕੋਈ ਵੇਚਣਾ ਹੈ ਅਤੇ ਉਹਦਾ ਪੱਕਾ ਰਿਕਾਰਡ ਜਿਹੜਾ ਹੈਗਾ, ਜੇ ਕੋਈ ਬਾਹਰੋਂ ਵੀ ਕੋਈ ਵਪਾਰੀ ਆਉਂਦੇ ਨੇ, ਉਹਨਾਂ ਨੇ ਇੱਥੇ ਜਾਨਵਰ ਲੱਭੇ ਨੇ, ਉਹਨਾਂ ਨੂੰ ਵੀ ਆਟੋਮੈਟਿਕ ਲਿਸਟ ਮਿਲ ਜਾਏਗੀ ਕਿ ਕਿਹੜੇ ਕਿਹੜੇ ਪਸ਼ੂ ਪਾਲਕਾਂ ਕੋਲ ਵਧੀਆ ਕਿਸਮ ਦੇ ਜਾਨਵਰ ਨੇ। ਇਸੇ ਤਰ੍ਹਾਂ ਕੋਈ ਹੇਰਾਫੇਰੀ ਵੀ ਨਹੀਂ ਹੋਏਗਾ, ਪੱਕਾ ਉਹਦਾ ਸਰਕਾਰੀ ਤੌਰ 'ਤੇ ਪ੍ਰਮਾਣਿਤ ਰਿਕਾਰਡ ਹੋਏਗਾ। ਇਸ ਤਰ੍ਹਾਂ ਉਹਨਾਂ ਸਾਡੇ ਪਸ਼ੂ ਪਾਲਕਾਂ ਨੂੰ ਵੀ ਜਿਹੜਾ ਹੈਗਾ, ਜੇ ਉਹਨਾਂ ਕਿਤੇ ਵੇਚਣਾ ਹੋਏਗਾ ਤਾਂ ਵਧੀਆ ਜਿਹੜਾ ਉਹਨੂੰ ਮੁੱਲ ਵੀ ਮਿਲੇਗਾ। ਬਾਕੀ ਉਹਦਾ ਅੱਗੇ ਤੋਂ ਜਿਹੜੀ ਹੈਗੇ ਉਹ ਜਿਹੜੇ ਚੰਗੇ ਜਾਨਵਰ ਹੋਣਗੇ, ਉਹਨਾਂ ਦੇ ਜਿਹੜੇ ਅੱਗੇ ਬੱਚੇ ਪੈਦਾ ਹੋਣਗੇ, ਉਹਨਾਂ ਦਾ ਵੀ ਮੁਕੰਮਲ ਜਿਹੜਾ ਰਿਕਾਰਡ ਰੱਖਿਆ ਜਾਏਗਾ। ਫਿਰ ਜਿਹੜੀ ਚੰਗੀ ਨਸਲ ਦੇ ਜਿਹੜੇ ਉਹਨਾਂ ਦੇ ਕੱਟੇ ਹੋਣਗੇ ਜਾਂ ਵੱਛੇ ਹੋਣਗੇ, ਉਹ ਵਿਭਾਗ ਵੱਲੋਂ ਚੰਗੀ ਕੀਮਤ ਦੇ ਕੇ ਖਰੀਦੇ ਜਾਣਗੇ। ਉਹਨਾਂ ਨੂੰ ਅਸੀਂ ਅੱਗੇ ਜਿਹੜੀ ਹੈਗੀ ਆ ਅੱਗੇ ਬਰੀਡ ਸੁਧਾਰ ਦੇ ਲਈ ਆਪਣੇ ਸਾਡੇ ਜਿਹੜੇ ਸੀਮਨ ਬੈਂਕ ਨੇ, ਉੱਥੇ ਉਹਨਾਂ ਨੂੰ ਚੰਗੇ ਮੁੱਲ 'ਤੇ ਖਰੀਦਾਂਗੇ, ਉਹਨਾਂ ਨੂੰ ਪਾਲਾਂਗੇ, ਫਿਰ ਉਹਨਾਂ ਤੋਂ ਅਸੀਂ ਟੀਕੇ ਲੈ ਕੇ ਅਤੇ ਫਿਰ ਜਿਹੜੇ ਹੈਗੇ ਆ ਪਸ਼ੂ ਪਾਲਕਾਂ ਨੂੰ ਜਿਹੜੇ ਪਿੰਡ ਪੱਧਰ 'ਤੇ ਜਿਹੜਾ ਦੁਬਾਰਾ ਟੀਕੇ ਲਾਉਣ ਲਈ ਅਸੀਂ ਜਿਹੜੇ ਦਾਂਗੇ, ਜਿਹਦੇ ਨਾਲ ਸਾਡੀ ਨਸਲ ਦੇ ਵਿੱਚ ਵੀ ਹੋਰ ਵੱਡੇ ਤਰੀਕੇ ਨਾਲ ਜਿਹੜਾ ਸੁਧਾਰ ਜਿਹੜਾ ਆਵੇਗਾ। ਅਤੇ ਇੱਕ ਸਾਡੇ ਕੋਲ ਡਾਟਾ ਬੈਂਕ ਜਿਹੜਾ ਹੈਗਾ punjab ਸਟੇਟ ਦਾ ਬਣ ਜਾਏਗਾ, ਜਿਹੜਾ ਸਾਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਪਤਾ ਹੋਏਗਾ ਕਿ punjab ਦੇ ਕੋਲ ਇਸ ਇਸ ਨਸਲ ਦੇ ਕਿੰਨੇ ਕਿੰਨੇ ਜਾਨਵਰ ਨੇ।
Punjab ਦੇਸ਼ ਦਾ ਪਹਿਲਾ ਸੂਬਾ ਹੈ ਜਿਸ ਵਿੱਚ ਇਹ ਕਾਨੂੰਨ ਲਾਗੂ ਹੋਇਆ ਹੈ। ਪਸ਼ੂਆਂ ਦੀ ਰਜਿਸਟ੍ਰੇਸ਼ਨ ਲਈ 2006 ਵਿੱਚ ਵਿਧਾਨ ਸਭਾ ਨੇ ਹਰਡ ਰਜਿਸਟ੍ਰੇਸ਼ਨ ਐਕਟ ਨੂੰ ਪਾਰਿਤ ਕੀਤਾ ਸੀ, ਪਰ ਇਸ ਐਕਟ ਨੂੰ ਪਾਸ ਹੋਣ ਵਿੱਚ 8 ਸਾਲ ਦਾ ਸਮਾਂ ਲੱਗ ਗਿਆ। Punjab ਸਰਕਾਰ ਨੇ ਹੁਣ ਦੁਧਾਰੂ ਪਸ਼ੂਆਂ ਦੀ ਆਨਲਾਈਨ ਰਜਿਸਟ੍ਰੇਸ਼ਨ ਲਈ 1 ਕਰੋੜ 90 ਲੱਖ ਦਾ ਫੰਡ ਜਾਰੀ ਕੀਤਾ ਹੈ। ਇਸ ਲਈ ਇੱਕ ਸਾਫਟਵੇਅਰ ਵੀ ਡਿਜ਼ਾਈਨ ਕੀਤਾ ਹੈ। ਰਜਿਸਟ੍ਰੇਸ਼ਨ ਕਰਵਾਉਣ ਵਾਲੇ ਪਸ਼ੂ ਮਾਲਕਾਂ ਨੂੰ ਆਰਥਿਕ ਸਹਿਯੋਗ ਦਿੱਤਾ ਜਾਵੇਗਾ।
ਜਿਹੜੀ ਸਾਡੀ ਹੈ ਨੀਲੀ ਰਾਵੀ ਨਸਲ ਦੀਆਂ ਮੱਝਾਂ ਨੇ, ਜਿਹੜੀਆਂ ਮੁਰ੍ਹਾ ਨਸਲ ਹੈ ਉਹ 'ਚ ਕਿਉਂਕਿ ਜਿਹੜੀ 3000 ਲੀਟਰ ਤੋਂ ਵੱਧ ਜਿਹੜੀਆਂ ਇੱਕ ਸੂਏ ਦੇ ਵਿੱਚ ਜਿਹੜੀਆਂ ਦੁੱਧ ਦੇਣਗੀਆਂ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਂਗੇ। ਜਿਹੜੀ ਸਾਡੀ ਨੀਲੀ ਰਾਵੀ ਨਸਲ ਹੈ, ਉਹ ਜਿਹੜੇ 2500 ਕਿਲੋ ਤੋਂ ਵੱਧ ਜਿਹੜੀ ਇੱਕ ਸੂਏ ਜਿਹੜਾ ਦੁੱਧ ਦੇਣਗੀਆਂ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਂਗੇ। ਇਸੇ ਤਰ੍ਹਾਂ ਗਾਵਾਂ ਦੇ ਵਿੱਚ ਜਿਹੜੀ ਹੈਗੀ ਹੈ HF ਨਸਲ ਦੀਆਂ ਗਾਵਾਂ ਨੇ, ਇੱਕ ਸੂਏ ਦੇ ਵਿੱਚ ਜਿਹੜੀ ਹੈਗੀ 6000 ਲੀਟਰ ਤੋਂ ਜਿਹੜੀ ਵੱਧ ਜਿਹੜੀ ਗਾਂ ਦੁੱਧ ਦੇਗੀ, ਉਹਦੀ ਅਸੀਂ ਰਜਿਸਟ੍ਰੇਸ਼ਨ ਕਰਾਂਗੇ। ਜਿਹੜੀ ਸਾਡੀ ਜਰਸੀ ਗਾਂ ਹੈ, ਜਿਹੜੀ 4000 ਲੀਟਰ ਤੋਂ ਇੱਕ ਸੂਏ ਦੇ ਵਿੱਚ ਵੱਧ ਦੁੱਧ ਦੇਗੀ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਂਗੇ। ਜਿਹੜੀ ਸਾਡੀ ਸਾਹੀਵਾਲ ਗਾਂ ਹੈ, ਜਿਹੜੀ ਦੇਸੀ ਗਾਂ ਹੈ, ਜਿਹੜੀ 2500 ਲੀਟਰ ਤੋਂ ਵੱਧ ਦੁੱਧ ਦੇਗੀ, ਉਹਨਾਂ ਦੀ ਅਸੀਂ ਰਜਿਸਟ੍ਰੇਸ਼ਨ ਕਰਾਂਗੇ। ਇਸ ਤਰੀਕੇ ਨਾਲ ਅਸੀਂ ਜਿਹੜੀਆਂ ਸਾਡੀਆਂ ਜੋ punjab ਦੇ ਵਿੱਚ ਜਿਹੜੀਆਂ ਮੁਕੰਮਲ ਜਿਹੜੀਆਂ ਸਾਡੀਆਂ ਚੰਗੀ ਨਸਲ ਦੀਆਂ ਗਾਵਾਂ, ਕਿਸੇ ਵੀ ਨਸਲ ਦੀਆਂ ਹੋਣ, ਚਾਹੇ ਮੱਝਾਂ, ਜੋ ਸਾਡੀਆਂ ਉਪਲਬਧ ਨਸਲਾਂ ਨੇ, ਉਹਨਾਂ ਸਾਰਿਆਂ ਦੀ ਅਸੀਂ ਜਿਹੜੀ ਹੈ ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਕਰ ਪਾਵਾਂਗੇ।
ਡੇਅਰੀ ਫਾਰਮਰਾਂ ਨੂੰ ਪਹਿਲ ਦੇ ਆਧਾਰ ਤੇ ਆਪਣੇ ਪਸ਼ੂਆਂ ਦਾ ਰਜਿਸਟ੍ਰੇਸ਼ਨ ਕਰਵਾਉਣਾ ਚਾਹੀਦਾ ਹੈ, ਤਾਂ ਜੋ punjab ਦੁੱਧ ਉਤਪਾਦਨ ਦੇ ਨਾਲ-ਨਾਲ ਚੰਗੀ ਨਸਲ ਪਸ਼ੂਆਂ ਲਈ ਵੀ ਮੋਹਰੀ ਸੂਬਾ ਬਣ ਸਕੇ। ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.